ਸੁਨੀਲ ਜਾਖੜ ਦੇ ਬਿਆਨ ਤੇ ਮੰਤਰੀ ਹਰਦੀਪ ਮੁੰਡੀਆਂ ਦਾ ਪਲਟਵਾਰ, ਕਿਹਾ ਜੇ ਇਹ ਮੰਤਰੀਆਂ ਤੋਂ ਇੰਨੀ ਨਫ਼ਰਤ ਕਰਦੇ ਨੇ ਤਾਂ ਲੋਕਾਂ ਨੂੰ ਕੀ ਕਰਦੇ ਹੋਣਗੇ ਪਿਆਰ। ਕੱਲ ਜਾਖੜ ਨੇ ਕਿਹਾ ਸੀ, ਮੈਨੂੰ ਵੀ ਨਹੀਂ ਪਤਾ ਕਾਹਦੇ ਮੰਤਰੀ ਨੇ ਮੁੰਡੀਆਂ ਸਾਹਿਬ। ਹਰਮੀਤ ਸਿੰਘ ਪਠਾਨ ਮਾਜਰਾ ਖਿਲਾਫ ਐਕਸ਼ਨ ਜਾਰੀ, ਖਾਲੀ ਕਰਵਾਈ ਜਾ ਰਹੀ ਅਲਾਟ ਕੀਤੀ ਸਰਕਾਰੀ ਰਿਹਾਇਸ਼। ਪੀਡਬਲਯੂਡੀ ਦੇ ਅਧਿਕਾਰੀਆਂ ਨੇ ਕਾਨੂੰਨੀ ਪ੍ਰਕਿਰਿਆ ਕੀਤੀ ਸ਼ੁਰੂ। ਜੰਮੂ ਕਸ਼ਮੀਰ ਚ ਆਪ ਵਿਧਾਇਕ ਦੀ ਗ੍ਰਿਫਤਾਰੀ ਤੇ ਬਵਾਲ, ਵਿਰੋਧ ਜਤਾਉਣ ਪਹੁੰਚੇ ਸੰਜੇ ਸਿੰਘ ਨੂੰ ਸਰਕਾਰੀ ਗੈਸਟ ਹਾਊਸ ਤੋਂ ਬਾਹਰ ਆਉਣ ਦੀ ਨਹੀਂ ਦਿੱਤੀ ਇਜਾਜ਼ਤ। ਗੇਟ ਦੇ ਬਾਹਰ ਹੀ ਫਾਰੂਕ ਅਬਦੁੱਲਾ ਨੇ ਸੰਜੇ ਸਿੰਘ ਨਾਲ ਕੀਤੀ ਮੁਲਾਕਾਤ। ਅੱਜ ਸ਼ਾਮ ਤੱਕ ਮੁੱਖ ਮੰਤਰੀ ਮਾਨ ਨੂੰ ਹਸਪਤਾਲ ਤੋਂ ਮਿਲੇਗੀ ਛੁੱਟੀ। ਸੀਐਮ ਮਾਨ ਨਾਲ ਮੁਲਾਕਾਤ ਤੋਂ ਬਾਅਦ ਮੰਤਰੀ ਗੁਰਮੀਤ ਖੁੱਡੀਆਂ ਨੇ ਦਿੱਤੀ ਜਾਣਕਾਰੀ। ਪੰਜ ਸਤੰਬਰ ਤੋਂ ਮੋਹਾਲੀ ਦੇ ਫੋਰਟਿਸ ਹਸਪਤਾਲ 'ਚ ਦਾਖਲ ਨੇ ਭਗਵੰਤ ਮਾਨ। ਅੰਮ੍ਰਿਤਸਰ 'ਚ ਅੰਤਰਰਾਜੀ ਹਥਿਆਰ ਤਸਕਰੀ ਦੇ ਮੋਡਿਊਲ ਦਾ ਪਰਦਾਫਾਸ਼, ਛੇ ਅਤੀ ਆਧੁਨਿਕ ਹਥਿਆਰਾਂ ਸਮੇਤ ਛੇ ਮੁਲਜ਼ਮ ਗ੍ਰਿਫਤਾਰ। ਪੁਲਿਸ ਨੇ ਪੰਜ ਲੱਖ ਤੋਂ ਵੱਧ ਰਾਸ਼ੀ ਕੀਤੀ ਬਰਾਮਦ। ਫਾਜ਼ਿਲਕਾ ਕਾਊਂਟਰ ਇੰਟੈਲੀਜੈਂਸ ਤੇ ਬੀਐਸਐਫ ਦਾ ਵੱਡਾ ਐਕਸ਼ਨ, ਹਥਿਆਰਾਂ ਦੇ ਜ਼ਖੀਰੇ ਸਣੇ ਦੋ ਤਸਕਰ ਗ੍ਰਿਫਤਾਰ। ਮੁਲਜ਼ਮਾਂ ਕੋਲੋਂ ਸਤਾਈ ਪਿਸਤੌਲ ਤੇ ਚਾਰ ਸੌ ਸੱਤਰ ਕਾਰਤੂਸ ਬਰਾਮਦ। ਜਲੰਧਰ 'ਚ ਡਿਊਟੀ ਕਰ ਰਹੀ ਮਹਿਲਾ ਪੁਲਿਸ ਮੁਲਾਜ਼ਮ ਹਾਦਸੇ ਦਾ ਸ਼ਿਕਾਰ। ਸਕੂਟੀ ਸਵਾਰ ਨੂੰ ਰੋਕਦੇ ਸਮੇਂ ਸੜਕ ਦੇ ਵਿਚਕਾਰ ਆਈ ਮਹਿਲਾ ਕਰਮਚਾਰੀ, ਪਿੱਛੋਂ ਆ ਰਹੀ ਕਾਰ ਨੇ ਮਾਰੀ ਟੱਕਰ। ਹੁਸ਼ਿਆਰਪੁਰ ਦੇ ਪੰਜ ਸਾਲ ਦੇ ਬੱਚੇ ਦੀ ਮੌਤ ਦਾ ਮਾਮਲਾ ਗਰਮਾਇਆ, ਦੁਖੀ ਪਰਿਵਾਰ ਤੇ ਸਥਾਨਕ ਲੋਕਾਂ ਵੱਲੋਂ ਪ੍ਰਦਰਸ਼ਨ। ਕੱਲ ਸ਼ਮਸ਼ਾਨ ਘਾਟ ਚੋਂ ਮਿਲੀ ਸੀ ਲਾਪਤਾ ਬੱਚੇ ਦੀ ਲਾਸ਼। ਮਲੋਟ 'ਚ ਫੋਰਚੂਨਰ ਸਵਾਰ ਨੌਜਵਾਨਾਂ ਵੱਲੋਂ ਪੁਲਿਸ ਤੇ ਫਾਇਰਿੰਗ, ਰੋਕਣ ਦਾ ਇਸ਼ਾਰਾ ਕਰਨ ਤੇ ਨੌਜਵਾਨਾਂ ਨੇ ਚਲਾਈਆਂ ਗੋਲੀਆਂ। ਪੁਲਿਸ ਦੀ ਜਵਾਬੀ ਕਾਰਵਾਈ 'ਚ ਇੱਕ ਜ਼ਖਮੀ, ਕਾਰ ਸਣੇ ਅੱਠ ਨੌਜਵਾਨ ਕਾਬੂ। ਨੇਪਾਲ 'ਚ ਅੰਤਰਿਮ ਪੀਐਮ ਲਈ ਨਵਾਂ ਨਾਮ ਆਇਆ ਸਾਹਮਣੇ, ਸੁਸ਼ੀਲਾ ਕਾਰਕੀ ਨੇ ਆਪਣਾ ਨਾਮ ਲਿਆ ਵਾਪਸ। ਜੈਨਜ਼ੀ ਨੇ ਕੁਲਮਨ ਘਿਸਿੰਗ ਦਾ ਨਾਮ ਰੱਖਿਆ।
ਪੰਜ ਵਜੇ ਦੇ ਵਿੱਚ। ਤਾਂ ਡੀਆਈਜੀ ਖੱਟੜਾ ਤੋਂ ਡੀਆਈਜੀ ਜਿਹੜੇ ਨੇ ਭੁੱਲਰ, ਉਹ ਵੀ ਤੁਸੀਂ ਇੱਥੇ ਪਹੁੰਚੇ ਨੇ, ਤੁਸੀਂ ਤਸਵੀਰਾਂ 'ਚ ਦੇਖੋ, ਉਹ ਵੀ ਪਹੁੰਚੇ ਨੇ। ਤਾਂ ਕਿਸੇ ਵੀ ਸਮੇਂ ਜਿਹੜੇ ਹੈਗੇ ਨੇ ਉਹ ਛੁੱਟੀ ਹੋ ਸਕਦੀ ਹੈ ਸੀਐਮ ਔਰ ਉਹਨਾਂ ਦਾ ਕਾਫਿਲਾ ਜਿਹੜਾ ਹੈਗਾ ਉਹ ਨਿਕਲ ਸਕਦਾ ਹੈ ਫੋਰਟਿਸ ਹਸਪਤਾਲ ਤੋਂ। ਤਿਆਰੀਆਂ ਪੂਰੀ ਨੇ ਔਰ ਗੱਡੀ ਲੱਗ ਚੁੱਕੀ ਅੱਗੇ, ਕੁਝ ਹੀ ਮਿੰਟਾਂ 'ਚ ਜਿਹੜਾ ਹੈਗਾ ਕਾਫਿਲਾ ਉਹ ਨਿਕਲੇਗਾ। ਸੀਐਮ ਭਗਵੰਤ ਮਾਨ ਗੱਡੀ 'ਚ ਬਹਿ ਕੇ ਨਿਕਲਣ ਵਾਲੇ ਨੇ ਔਰ ਕੁਝ ਹੀ ਮਿੰਟਾਂ 'ਚ ਤਿਆਰੀ ਹੈ ਉਹਨਾਂ ਦੀ ਨਿਕਲਣ ਦੀ ਔਰ ਉਹ ਬਹਿ ਕੇ, ਕਿਉਂਕਿ ਗੱਡੀਆਂ ਜਿਹੜੀ ਹੈਗੀਆਂ ਲੱਗ ਚੁੱਕੇ ਨੇ ਪ੍ਰੋਟੋਕੋਲ, ਤਾਂ ਬਸ ਵੇਟ ਹੈ ਕਿ ਕਦੋਂ ਉਹ ਗੱਡੀ ਚੱਲੇ ਔਰ ਕਾਫਿਲਾ ਜਿਹੜਾ ਹੈਗਾ ਉਹ ਨਾਲ ਨਾਲ ਚੱਲੇ ਐਸਕੋਰਟ ਦਾ। ਕੁਝ ਹੀ ਮਿੰਟਾਂ ਦੀ ਆਪਾਂ ਕਹਿ ਸਕਦੇ ਨੇ ਕਿ ਬਸ ਹੁਣ ਉਡੀਕ ਹੈ ਜੀ।
ਚਾਹਾਂਗੇ ਸੀਐਮ ਮਾਨ ਦੇ ਪਰਿਵਾਰਕ ਮੈਂਬਰ ਜਾਂ ਕੋਈ ਸਿਆਸੀ ਲੀਡਰ ਉਹ ਵੀ ਇੱਥੇ ਪਹੁੰਚੇ ਹੋਏ ਨੇ ਜਦੋਂ ਉਹਨਾਂ ਨੂੰ ਡਿਸਚਾਰਜ ਕੀਤਾ ਜਾ ਰਿਹਾ ਹੈ।
ਹੈਲੋ
ਉਮੇਸ਼, ਮੇਰੀ ਆਵਾਜ਼ ਪਹੁੰਚ ਪਾ ਰਹੀ ਹੈ ਤੁਹਾਡੇ ਕੋਲ?
ਜੀ ਜੀ ਤੁਸੀਂ ਆਪਣਾ ਸਵਾਲ ਇੱਕ ਵਾਰ ਦੁਹਰਾਣਾ ਜਰਾ।
ਉਮੇਸ਼, ਅਸੀਂ ਇਹ ਜਾਣਨਾ ਚਾਹ ਰਹੇ ਹਾਂ ਕਿ ਸੀਐਮ ਮਾਨ ਨੂੰ ਅੱਜ ਡਿਸਚਾਰਜ ਕੀਤਾ ਜਾ ਰਿਹਾ ਹੈ, ਸ਼ੁੱਕਰਵਾਰ ਤੋਂ ਦਾਖਲ ਸੀਗੇ ਹਸਪੀਟਲ ਦੇ ਵਿੱਚ, ਉਹਨਾਂ ਦੇ ਪਰਿਵਾਰਿਕ ਮੈਂਬਰ, ਕੋਈ ਸਿਆਸੀ ਧਿਰ ਦੇ ਲੀਡਰ ਵਗੈਰਾ ਵੀ ਉੱਥੇ ਪਹੁੰਚੇ ਹੋਏ ਨੇ?
ਜੀ ਨਹੀਂ, ਹਲੇ ਉਹਨਾਂ ਨੂੰ ਕਿਉਂਕਿ ਡਿਸਚਾਰਜ ਕੀਤਾ ਜਾ ਰਿਹਾ ਤਾਂ ਹਲੇ ਕੋਈ, ਕਿਉਂਕਿ ਪਰਿਵਾਰਕ ਮੈਂਬਰ ਜ਼ਰੂਰ ਨੇ ਅੰਦਰ, ਉਹ ਜ਼ਰੂਰ ਨੇ ਉੱਥੇ ਨੇ, ਲੇਕਿਨ ਹੋਰ ਕੋਈ ਲੀਡਰ ਹਲੇ ਇੱਥੇ ਨਹੀਂ ਹੈ ਕਿਉਂਕਿ ਡਿਸਚਾਰਜ ਦਾ ਵੇਲਾ ਹੈ ਤੇ ਪਰਿਵਾਰਕ ਮੈਂਬਰ ਜ਼ਰੂਰ ਨਾਲ ਅੰਦਰ ਗਏ ਨੇ, ਉਹ ਜ਼ਰੂਰ ਨਾਲ ਨੇ ਔਰ ਉਹ ਹਮੇਸ਼ਾ ਆਉਂਦੇ ਵੀ ਰਹੇ ਨੇ, ਵਿੱਚ ਵਿੱਚ ਦਿਨ 'ਚ ਚਾਰ ਵਾਰ ਚੱਕਰ ਜਾਂ ਪੰਜ ਵਾਰ ਉਹ ਆਉਂਦੇ ਰਹੇ ਨੇ।
ਜੀ
ਔਰ ਜਿੱਥੇ ਤੱਕ ਲੀਡਰਾਂ ਦੀ ਗੱਲ ਹੈ ਤਾਂ ਅੱਜ ਦੁਪਹਿਰ ਤੱਕ ਜਿੱਦਾਂ ਡਾਕਟਰ ਚੱਬੇਵਾਲ ਮਿਲ ਕਰ ਗਏ ਨੇ ਔਰ ਕੰਗ ਮਿਲ ਕੇ ਗਏ ਨੇ, ਖੁੱਡੀਆਂ ਮਿਲ ਕੇ ਗਏ ਨੇ, ਹੋਰ ਕਈ ਮੰਤਰੀ ਜਿਹੜੇ ਆਉਂਦੇ ਰਹੇ ਰੂਟੀਨ 'ਚ। ਤਾਂ ਹੁਣ ਕਿਉਂਕਿ ਛੁੱਟੀ ਹੋਣ ਲੱਗੀ ਹੈ ਤਾਂ ਹੁਣ ਮੁਲਾਕਾਤ ਜਿਹੜੀ ਹੋਏਗੀ ਸੀਐਮ ਰਿਹਾਇਸ਼ ਹੀ ਲੋਕੀ ਜਾਂ ਮੰਤਰੀ ਜਿਹੜੇ ਉਹ ਪਹੁੰਚਣਗੇ, ਲੇਕਿਨ ਹੁਣ ਇੱਥੋਂ ਫੋਰਟਿਸ ਤੋਂ ਇੱਕ ਵਾਰ ਛੁੱਟੀ ਜਿਹੜੀ ਹੈਗੀ ਹੈ ਉਹ ਹੋਣ ਜਾ ਰਹੀ ਹੈ। ਤਾਂ ਹਲਚਲ ਜਿਹੜੀ ਹੈਗੀ ਉਹ ਹੋਰ ਵੱਧ ਗਈ ਹੈ। ਪੁਲਿਸ ਅਫਸਰ ਬਿਲਕੁਲ ਉੱਥੇ ਹੋਰ ਆ ਗਏ ਨੇ ਕਿਉਂਕਿ ਫੋਰਟਿਸ ਹਸਪਤਾਲ ਹੈ, ਹੋਰ ਵੀ ਕਈ ਪੇਸ਼ੈਂਟ ਆਉਂਦੇ ਨੇ, ਤਾਂ ਇੱਕ ਜਿਹੜਾ ਕਾਫੀ ਰੂਟ ਹੈ ਉਹ ਡਿਸਾਈਡ ਕੀਤਾ ਜਾ ਰਿਹਾ ਹੈ ਕਿ ਕਿਹੜੇ ਗੇਟ ਤੋਂ ਗੱਡੀ ਜਿਹੜੀ ਹੈਗੀ ਉਹ ਜਾਏਗੀ, ਇਹ ਵੀ ਡਿਸਾਈਡ ਕਰਨਾ ਜ਼ਰੂਰੀ ਹੈ। ਔਰ ਦੂਜੇ ਨਾਰਮਲ ਪੇਸ਼ੈਂਟ ਹੈ ਜਿਹੜੇ ਉਹਨਾਂ ਦੀ ਗੱਡੀਆਂ ਨੂੰ ਵੀ ਮੁਸ਼ਕਿਲ ਨਾ ਹੋਵੇ, ਹੋਰ ਪੇਸ਼ੈਂਟ ਜਿਹੜੇ ਉਹ ਮੁਸ਼ਕਿਲ ਨਾ ਹੋਣ, ਉਹ ਵੀ ਪਰੇਸ਼ਾਨ ਨਾ ਹੋਣ, ਉਹਦਾ ਵੀ ਖਾਸ ਧਿਆਨ ਰੱਖਿਆ ਜਾ ਰਿਹਾ। ਤਾਂ ਕੁਝ ਹੀ ਮਿੰਟਾਂ ਦੇ ਆਪਾਂ ਬਸ ਵਾਰ-ਵਾਰ ਇਹ ਕਹਿ ਰਹੇ ਸੀਗੇ ਕਿ ਵੀਹ ਤੋਂ ਪੱਚੀ ਮਿੰਟ ਜਦੋਂ ਆਪਾਂ ਪਹਿਲਾਂ ਇਹ ਖਬਰ ਦਿੱਤੀ ਸੀ ਔਰ ਉਹੀ ਗੱਲ ਹੈ ਕਿ ਪੱਚੀ ਤੀਹ ਮਿੰਟਾਂ ਦੇ ਅੰਦਰ ਅੰਦਰ ਉਹੀ ਕਿ ਰਿਹਾ ਆਪਣਾ ਇੱਥੋਂ ਜਿਹੜੇ ਨੇ ਛੁੱਟੀ ਹੋ ਕੇ ਇੱਥੇ ਜਾ ਰਹੇ ਨੇ।
ਜੀ
ਔਰ ਕਾਫਿਲਾ ਦੇਖੋ ਤੁਸੀਂ ਕਿ ਗੱਡੀ ਸੀਐਮ ਦੀ ਬਿਲਕੁਲ ਗੇਟ ਦੇ, ਜਿਸ ਗੇਟ ਦੇ ਐਂਟਰੀ ਹੈ ਉਹਨਾਂ ਦੀ ਹੋਈ ਸੀ, ਉਸੇ ਗੇਟ ਦੇ ਮੂਹਰੇ ਲੱਗ ਚੁੱਕੀ ਹੈ ਔਰ ਜਿਹੜੀ ਗੱਡੀ ਦੇ ਡਰਾਈਵਰ ਨੂੰ ਬੈਠ ਚੁੱਕੇ ਨੇ। ਹੁਣ ਇੰਤਜ਼ਾਰ ਹੈ ਭਗਵੰਤ ਸੀਐਮ ਮਾਨ ਦਾ, ਔਰ ਕਿਉਂਕਿ ਸਮਾਨ ਉਹਨਾਂ ਦਾ ਇਸ ਗੱਡੀ 'ਚ ਪਹਿਲਾਂ ਹੀ ਰੱਖਿਆ ਜਾ ਚੁੱਕਿਆ ਸੀ। ਕਾਫਿਲਾ ਐਸਕੋਰਟ ਦਾ ਤਿਆਰ ਹੈ, ਪੁਲਿਸ ਅਫਸਰ ਇੱਥੇ ਤਿਆਰ ਨੇ, ਰੂਟ ਸਾਰਾ ਜਿਹੜਾ ਹੈ ਉਹ ਤਿਆਰ ਹੈ ਔਰ ਇੰਤਜ਼ਾਰ ਹੈ ਸੀਐਮ ਭਗਵੰਤ ਮਾਨ ਦਾ ਕਿ ਉਹ ਗੱਡੀ 'ਚ ਬਹਿ ਕੇ ਨਿਕਲਣ ਔਰ ਸਿਹਤਮੰਦ ਹੋ ਕੇ ਘਰ ਜਾਣ। ਜੀ
ਉਮੇਸ਼, ਨਾਲ ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਅੱਜ ਸੀਐਮ ਮਾਨ ਨੂੰ ਜਿੱਦਾਂ ਡਿਸਚਾਰਜ ਕੀਤਾ ਜਾ ਰਿਹਾ ਹੈ, ਪੰਜਾਬ ਜੋ ਕਿ ਹੜ੍ਹਾਂ ਦੀ ਮਾਰ ਦੇ ਹੇਠ ਹੈ, ਤਾਂ ਪੰਜਾਬ ਵੱਲੋਂ ਵੀ ਕਿਤੇ ਨਾ ਕਿਤੇ ਉਹਨਾਂ ਦੇ ਸਿਹਤਯਾਬੀ ਦੀ ਕਾਮਨਾ ਕੀਤੀ ਗਈ ਹੈ, ਇੰਤਜ਼ਾਰ ਕੀਤਾ ਜਾ ਰਿਹਾ ਹੈ, ਤਾਂ ਲੋਕਾਂ ਦੇ ਵੱਲੋਂ ਕਿਤੇ ਨਾ ਕਿਤੇ ਆਸ ਜਤਾਈ ਜਾ ਰਹੀ ਹੈ ਕਿ ਉਹਨਾਂ ਦੇ ਲਈ ਸੀਐਮ ਮਾਨ ਦੇ ਵੱਲੋਂ ਕੀ ਕੁਝ ਸੁਨੇਹਾ ਦਿੱਤਾ ਜਾਂਦਾ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ।
ਔਰ ਸੀਐਮ ਮਾਨ ਭਗਵੰਤ ਮਾਨ ਨਿਕਲ ਚੁੱਕੇ ਨੇ, ਤਾਜ਼ਾ ਤਾਜ਼ਾ ਅਪਡੇਟ ਹੈ, ਗੱਡੀ 'ਚ ਬੈਠ ਚੁੱਕੇ ਨੇ ਸੀਐਮ ਭਗਵੰਤ ਮਾਨ, ਗੱਡੀ 'ਚ ਬਹਿ ਚੁੱਕੇ ਨੇ, ਕਾਫਿਲਾ ਉਹਨਾਂ ਦਾ ਨਿਕਲ ਚੁੱਕਿਆ।
ਜੀ
ਤਸਵੀਰਾਂ ਦੇਖੋ ਕਿ ਹੂਟਰ ਵੱਜਣੇ ਸ਼ੁਰੂ ਹੋ ਗਏ ਨੇ, ਹੂਟਰ ਵੱਜਣੇ ਸ਼ੁਰੂ ਹੋ ਗਏ ਨੇ, ਹੂਟਰ ਵੱਜਣੇ ਸ਼ੁਰੂ ਹੋ ਗਏ ਨੇ ਔਰ ਪੁਲਿਸ ਨੇ ਵੀ ਘੇਰਾ ਜਿਹੜਾ ਹੈਗਾ ਸਕਾਟ ਘੇਰਾ ਜਿਹੜਾ ਸੀਐਮ ਭਗਵੰਤ ਮਾਨ ਦੀ ਸਮੇਂ ਮੈਨੂੰ ਤਸਵੀਰਾਂ 'ਚ ਦਿਖ ਰਹੇ ਨੇ ਸੀਐਮ ਭਗਵੰਤ ਮਾਨ ਗੱਡੀ 'ਚ ਬੈਠੇ ਨਜ਼ਰ ਆ ਰਹੇ ਨੇ ਸੀਐਮ।
ਜੀ
ਔਰ ਤਸਵੀਰ ਜਿਹੜੀ ਸੀਐਮ ਦੀ ਸੀਐਮ ਦੀ ਤਸਵੀਰ ਹੈ ਜਿਹੜੀ ਤੁਹਾਨੂੰ ਦੇਖੋ, ਅਗਲੀ ਸੀਟ ਤੇ ਸੀਐਮ ਭਗਵੰਤ ਮਾਨ ਬੈਠੇ ਨੇ, ਅਗਲੀ ਸੀਟ ਤੇ ਅਗਲੀ ਸੀਟ ਤੇ ਹੱਥ ਜੋੜ ਕੇ ਹੱਥ ਜੋੜ ਕੇ ਜਿਹੜਾ ਹੈ ਉਹ ਉਹਨਾਂ ਨੇ ਮੀਡੀਆ ਦਾ ਹੱਥ ਜੋੜ ਕੇ ਆਪਣਾ ਇੱਕ ਇਸ਼ਾਰਾ ਕੀਤਾ ਕਿ ਉਹ ਮੈਂ ਠੀਕ ਹਾਂ, ਹੁਣ ਨਿਕਲ ਚੁੱਕੇ ਨੇ। ਤਸਵੀਰਾਂ ਬਹੁਤ ਅਹਿਮ ਨੇ, ਇਹ ਤਸਵੀਰਾਂ ਬਹੁਤ ਅਹਿਮ ਨੇ। ਸੀਐਮ ਦਾ ਕਾਫਿਲਾ ਫੋਰਟਿਸ ਹਸਪਤਾਲ ਤੋਂ ਨਿਕਲ ਚੁੱਕਿਆ ਹੈ। ਤਸਵੀਰ ਹੈ ਜਿਹੜੀ ਫੋਰਟਿਸ ਹਸਪਤਾਲ ਤੋਂ ਨਿਕਲਣ ਦੀ ਤਸਵੀਰ ਹੈ ਜਿਹੜੀ ਉਹ ਨਿਊਜ਼ ਅਠਾਰਾਂ ਦੇ ਕੈਮਰੇ 'ਚ ਕੈਦ ਹੋਈ ਹੈ ਔਰ ਸਿਹਤਮੰਦ ਹੋ ਕੇ ਹੱਥ ਜੋੜਦੇ ਹੋਏ ਤੰਦਰੁਸਤ ਨਜ਼ਰ ਆਏ ਸੀਐਮ ਭਗਵੰਤ ਮਾਨ ਔਰ ਸਿੱਧਾ ਆਪਣੀ ਸਰਕਾਰੀ ਰਿਹਾਇਸ਼ ਤੋਂ ਜਿਹੜੇ ਨਿਕਲ ਚੁੱਕੇ ਨੇ, ਇੱਥੋਂ ਇੱਥੋਂ ਨਿਕਲ ਚੁੱਕੇ ਨੇ। ਔਰ ਸ਼ੁੱਕਰਵਾਰ ਨੂੰ ਐਡਮਿਟ ਹੋਏ ਸੀਗੇ ਸੀਐਮ, ਸ਼ੁੱਕਰਵਾਰ ਐਡਮਿਟ ਹੋਏ ਸੀਗੇ ਔਰ ਹੁਣ ਨਿਕਲ ਚੁੱਕੇ ਨੇ ਆਪਣੀ ਰਿਹਾਇਸ਼ ਵੱਲੋਂ। ਕਾਫਿਲਾ ਸੀਐਮ ਦਾ ਜਿਹੜਾ ਹੈ ਫੋਰਟਿਸ ਹਸਪਤਾਲ ਤੋਂ ਤੁਸੀਂ ਤਸਵੀਰਾਂ ਦੇਖ ਰਹੇ ਹੋ ਨਿਕਲਦਾ ਹੋਇਆ ਔਰ ਹੱਥ ਸਭ ਨੂੰ ਕਰਕੇ ਗਏ ਨੇ। ਤਾਂ ਬਹੁਤ ਅਹਿਮ ਤਸਵੀਰ ਸੀਗੀ ਕਿਉਂਕਿ ਜਦੋਂ ਐਡਮਿਟ ਹੋਏ ਸੀਗੇ ਇੱਕ ਉਹ ਤਸਵੀਰ ਸੀ, ਅੱਜ ਇੱਕ ਉਹ ਤਸਵੀਰ ਹੈ ਜਦੋਂ ਉਹ ਠੀਕ ਹੋ ਕੇ ਸਿਹਤਮੰਦ ਹੋ ਕੇ ਆਪਣੇ ਘਰ ਜਾ ਰਹੇ ਨੇ, ਰਿਹਾਇਸ਼ ਸਰਕਾਰੀ ਰਿਹਾਇਸ਼ ਤੇ ਜਾ ਰਹੇ ਨੇ ਔਰ ਪੂਰਾ ਕਾਫਿਲਾ ਜਿਹੜਾ ਹੈਗਾ ਸੀਐਮ ਦਾ ਨਿਕਲ ਚੁੱਕਿਆ ਹੈ ਚੰਡੀਗੜ੍ਹ ਦੇ ਵੱਲ। ਤਸਵੀਰਾਂ ਅਸੀਂ ਦਿਖਾਈਆਂ ਇਸੇ ਫੋਰਟਿਸ ਹਸਪਤਾਲ 'ਚ, ਇਸੇ ਫੋਰਟਿਸ ਹਸਪਤਾਲ 'ਚ ਸ਼ੁੱਕਰਵਾਰ ਨੂੰ ਅੱਠ ਵਜੇ ਸੀਐਮ ਭਗਵੰਤ ਮਾਨ ਐਡਮਿਟ ਹੁੰਦੇ ਨੇ, ਖੁਦ ਚੱਲ ਕੇ ਅੰਦਰ ਜਾਂਦੇ ਨੇ ਔਰ ਉਸ ਤੋਂ ਬਾਅਦ ਟ੍ਰੀਟਮੈਂਟ ਸ਼ੁਰੂ ਹੁੰਦਾ ਹੈ, ਇਲਾਜ ਸ਼ੁਰੂ ਹੁੰਦਾ ਹੈ। ਸਾਰੇ ਜਿਹੜੇ ਸ਼ਖਸੀਅਤਾਂ ਨੇ, ਰਾਜਨੀਤਿਕ ਸ਼ਖਸੀਅਤਾਂ ਨੇ, ਉਹ ਇੱਥੇ ਆਂਦੇ ਮਿਲਣ ਆਉਂਦੇ ਨੇ। ਫਿਰ ਮਨੀਸ਼ ਸਿਸੋਦੀਆ ਇੱਕ ਆਂਦੇ ਨੇ, ਉਹਨਾਂ ਨੇ ਜਾਣਕਾਰੀ ਦਿੱਤੀ ਕਿ ਕੀ ਪ੍ਰੋਬਲਮ ਸੀਗੀ, ਉਹਨਾਂ ਦੀ ਹਾਰਟ ਬੀਟ ਸਲੋ, ਫਿਰ ਮੈਡੀਕਲ ਬੁਲੇਟਿਨ ਜਾਰੀ ਹੁੰਦਾ ਹੈ ਔਰ ਉਸ ਤੋਂ ਬਾਅਦ ਡੇ ਬਾਈ ਡੇ ਇੰਪਰੂਵਮੈਂਟ ਹੁੰਦੀ ਹੈ ਔਰ ਫਾਈਨਲੀ ਹੁਣ ਸੀਐਮ ਭਗਵੰਤ ਮਾਨ ਠੀਕ ਹੋ ਕੇ ਫੋਰਟਿਸ ਹਸਪਤਾਲ ਤੋਂ ਆਪਣੇ ਸਰਕਾਰੀ ਰਿਹਾਇਸ਼ ਵੱਲ ਜਾ ਚੁੱਕੇ ਨੇ। ਸੀਐਮ ਦਾ ਕਾਫਿਲਾ ਜਿਹੜਾ ਉਹ ਨਿਕਲ ਚੁੱਕਿਆ ਹੈ। ਜੀ, ਓਵਰ ਟੂ you.
ਜੀ ਉਮੇਸ਼, ਬਿਲਕੁਲ ਜਿਸ ਤਰ੍ਹਾਂ ਕਿ ਤੁਸੀਂ ਦੱਸ ਰਹੇ ਹੋ ਕਿ ਸੀਐਮ ਮਾਨ ਦਾ ਕਾਫਲਾ ਉੱਥੋਂ ਨਿਕਲ ਚੁੱਕਿਆ, ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਉਹਨਾਂ ਦੇ ਵੱਲੋਂ ਹੱਥ ਹਿਲਾ ਕੇ ਇੱਕ ਸੁਨੇਹਾ ਦਿੱਤਾ ਗਿਆ ਕਿ ਉਹ ਬਿਲਕੁਲ ਪੋਜ਼ਿਟਿਵ ਨੇ। ਤਾਂ ਉਹਨਾਂ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਿਤੇ ਨਾ ਕਿਤੇ ਸੁਨੇਹਾ ਦਿੱਤਾ ਗਿਆ ਹੈ ਕਿ ਸੀਐਮ ਮਾਨ ਹੁਣ ਬਿਲਕੁਲ ਤੰਦਰੁਸਤ ਨੇ, ਇੱਥੋਂ ਤੰਦਰੁਸਤ ਹੋ ਕੇ ਨਿਕਲੇ ਨੇ। ਤਾਂ ਇਹ ਤਸਵੀਰਾਂ ਨੇ ਫੋਰਟਿਸ ਹਸਪੀਟਲ ਦੀਆਂ, ਜਿੱਥੇ ਸੀਐਮ ਮਾਨ ਅੱਜ ਡਿਸਚਾਰਜ ਹੋ ਕੇ ਇੱਥੋਂ ਨਿਕਲੇ ਨੇ। ਉਮੇਸ਼, ਇਹ ਵੀ ਜਾਣਨਾ ਚਾਹਾਂਗੇ ਕਿ ਸੀਐਮ ਮਾਨ ਜਦੋਂ ਡਿਸਚਾਰਜ ਹੋ ਕੇ ਬਾਹਰ ਆਏ, ਉਹਨਾਂ ਦੇ ਵੱਲੋਂ ਹੱਥ ਹਿਲਾ ਕੇ ਇੱਕ ਸੁਨੇਹਾ ਦਿੱਤਾ ਗਿਆ ਹੈ, ਤਾਂ ਉਸ ਤਰ੍ਹਾਂ ਦੀ ਬਾਡੀ ਲੈਂਗੁਏਜ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਉਹਨਾਂ ਦੇ ਵੱਲੋਂ ਇੱਕ ਪੋਜ਼ਿਟਿਵ ਸੁਨੇਹਾ ਦਿੱਤਾ ਗਿਆ ਹੈ ਕਿ ਉਹ ਬਿਲਕੁਲ ਠੀਕ ਨੇ? ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਸੀਐਮ ਮਾਨ ਡਿਸਚਾਰਜ ਹੋ ਕੇ ਬਾਹਰ ਆਏ ਨੇ, ਉਹਨਾਂ ਦੇ ਉਹਨਾਂ ਦਾ ਕਾਫਲਾ ਇੱਥੋਂ ਨਿਕਲਿਆ। ਤਾਂ ਸੀਐਮ ਮਾਨ ਨੂੰ ਅੱਜ ਛੁੱਟੀ ਮਿਲੀ ਹੈ। ਦੱਸ ਦਈਏ ਕਿ ਸ਼ੁੱਕਰਵਾਰ ਤੋਂ ਸੀਐਮ ਮਾਨ ਹਸਪੀਟਲ ਦੇ ਵਿੱਚ ਦਾਖਲ ਸੀਗੇ। ਫੋਰਟਿਸ ਹਸਪੀਟਲ ਉਹ ਆਏ ਸੀ ਸ਼ੁੱਕਰਵਾਰ ਨੂੰ, ਜਿੱਥੇ ਤਬੀਅਤ ਉਹਨਾਂ ਦੀ ਨਾਸਾਜ਼ ਨਹੀਂ ਸੀ, ਜਿਸ ਦੇ ਚੱਲਦਿਆਂ ਉਹਨਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ ਸੀ।
ਤਾਂ ਅੱਜ ਉਹਨਾਂ ਨੂੰ ਛੁੱਟੀ ਦਿੱਤੀ ਗਈ ਹੈ। ਤਾਂ ਛੁੱਟੀ ਦੇਣ ਤੋਂ ਬਾਅਦ ਜਦੋਂ ਸੀਐਮ ਮਾਨ ਹਸਪੀਟਲ ਤੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਵੱਲੋਂ ਹੱਥ ਹਿਲਾ ਕੇ ਗੱਡੀ ਗੱਡੀ ਤੇ ਜਦੋਂ ਬੈਠਣ ਲੱਗੇ, ਹੱਥ ਹਿਲਾ ਕੇ ਲੋਕਾਂ ਦੇ ਨਾਲ ਸੰਵਾਦ ਕੀਤਾ ਗਿਆ। ਤਾਂ ਮਤਲਬ ਇਸ ਤਰ੍ਹਾਂ ਦੀ ਬਾਡੀ ਲੈਂਗੁਏਜ ਜਿਸ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਇੱਕ ਪੋਜ਼ਿਟਿਵ ਸੁਨੇਹਾ ਦਿੱਤਾ ਗਿਆ ਹੈ ਕਿ ਸੀਐਮ ਮਾਨ ਦੀ ਤਬੀਅਤ ਹੁਣ ਬਿਲਕੁਲ ਸਹੀ ਹੈ, ਹੁਣ ਮੁੜ ਤੋਂ ਲੋਕਾਂ ਦੇ ਵਿੱਚ ਸਾਨੂੰ ਨਜ਼ਰ ਆਉਣਗੇ। ਤਾਂ ਸੀਐਮ ਮਾਨ ਜੋ ਕਿ ਇੰਨੇ ਦਿਨਾਂ ਤੋਂ ਹਸਪੀਟਲ ਦੇ ਵਿੱਚ ਵੀ ਸੀ, ਉਹਨਾਂ ਦੇ ਵੱਲੋਂ ਉਹ ਹਸਪੀਟਲ ਦੇ ਵਿੱਚ ਵੀ ਉਹ ਕਾਫੀ ਐਕਟਿਵ ਨਜ਼ਰ ਆ ਰਹੇ ਸੀ। ਹਾਲਾਂਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਸੀ, ਪਰ ਫਿਰ ਵੀ ਉਹ ਲੋਕਾਂ ਦੇ ਨਾਲ ਲਗਾਤਾਰ ਗੱਲਬਾਤ, ਸਰਕਾਰ ਦੇ ਨਾਲ ਜੋ ਕੈਬਨਿਟ ਮੀਟਿੰਗ ਸੀ ਉਹ ਵੀ ਉਹਨਾਂ ਦੇ ਵੱਲੋਂ ਕੀਤੀ ਗਈ। ਤਾਂ ਮੇਰੇ ਨਾਲ ਮੇਰੇ ਸਹਿਯੋਗੀ ਨਿਊਜ਼ ਰੂਮ ਤੋਂ ਵਿਜੇ ਬਰਾੜ ਜੁੜੇ ਹੋਏ ਨੇ। ਵਿਜੇ, ਕੀ ਕੁਝ ਜਾਣਕਾਰੀ, ਅੱਜ ਸੀਐਮ ਮਾਨ ਨੂੰ ਡਿਸਚਾਰਜ ਕੀਤਾ ਗਿਆ, ਜਿਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੀਆਂ ਤਸਵੀਰਾਂ ਸਾਹਮਣੇ ਆਈਆਂ, ਉਹਨਾਂ ਦੇ ਵੱਲੋਂ ਹੱਥ ਹਿਲਾ ਕੇ ਉੱਥੋਂ ਨਿਕਲਿਆ ਗਿਆ, ਤਾਂ ਬੜਾ ਪੋਜ਼ਿਟਿਵ ਇੱਕ ਵੇ ਸੀ ਉਹਨਾਂ ਦਾ।
ਬਿਲਕੁਲ ਪ੍ਰੀਤੀ, ਦੇਖੋ ਲਗਾਤਾਰ ਸੀਐਮ ਕਿਉਂਕਿ ਪਿਛਲੇ ਇੱਕ ਦੋ ਦਿਨਾਂ ਤੋਂ ਸਰਗਰਮੀਆਂ ਤਾਂ ਹਸਪਤਾਲ ਤੋਂ ਚਲਾਈ ਰਹੇ ਨੇ, ਸਿਆਸੀ ਸਰਗਰਮੀਆਂ ਲਗਾਤਾਰ ਉਹਨਾਂ ਵੱਲੋਂ ਜਾਰੀ ਰੱਖੀਆਂ ਗਈਆਂ, ਖਾਸ ਕਰਕੇ ਜਿਸ ਦਿਨ ਤੋਂ ਕੈਬਨਿਟ ਮੀਟਿੰਗ ਹੋਈ ਹੈ ਔਰ ਕੈਬਨਿਟ ਮੀਟਿੰਗ ਤੋਂ ਬਾਅਦ ਜਿਹੜਾ ਫੈਸਲਾ ਲਿਆ ਗਿਆ ਕਿਸਾਨਾਂ ਨੂੰ ਜਿਹੜਾ ਉਹਨਾਂ ਦੇ ਖੇਤ ਚੋਂ ਰੇਤ ਚੱਕਣ ਦਾ ਔਰ ਉਸ ਤੇ ਕੋਈ ਕਿਸੇ ਤਰੀਕੇ ਦਾ ਕੋਈ ਕਾਨੂੰਨੀ ਅੜਚਨ ਨਹੀਂ ਹੋਏਗੀ, ਉਹ ਵੀ ਜਾਣਕਾਰੀ ਸੀਐਮ ਨੇ ਖੁਦ ਦਿੱਤੀ। ਹਾਲਾਂਕਿ ਉਸ ਵੇਲੇ ਉਹ ਥੋੜ੍ਹੇ ਜਿਹੇ ਢਿੱਲੇ ਜ਼ਰੂਰ ਨਜ਼ਰ ਆ ਰਹੇ ਸੀ, ਥੋੜ੍ਹਾ ਉਹਨਾਂ ਦੀ ਬਾਡੀ ਲੈਂਗੁਏਜ ਤੋਂ ਪਤਾ ਚੱਲਦਾ ਸੀ ਕਿ ਹਾਲੇ ਉਹ ਪੂਰੀ ਤਰ੍ਹਾਂ ਠੀਕ ਨਹੀਂ, ਪਰ ਡੇਲੀ ਜਿਵੇਂ ਮੈਡੀਕਲ ਬੁਲੇਟਿਨ ਜਾਰੀ ਹੁੰਦੇ ਰਹੇ ਆ, ਫੋਰਟਿਸ ਲਗਾਤਾਰ ਉਹਨਾਂ ਦੀ ਸਿਹਤ ਬਾਰੇ ਜਾਣਕਾਰੀ ਸਾਂਝੀ ਕਰਦਾ ਰਿਹਾ। ਪਰ ਕੱਲ ਸ਼ਾਮ ਦੇ ਜਿਹੜੇ ਵੀਡੀਓ ਸੀ ਦੋ, ਜਿਹਦੇ ਵਿੱਚ ਉਹਨਾਂ ਨੇ ਇੱਕ ਪ੍ਰਿਤਪਾਲ ਸਿੰਘ ਨਾਲ ਗੱਲ ਕੀਤੀ ਸੀ ਔਰ ਇੱਕ ਮਨਕੀਰਤ ਔਲਖ ਦੇ ਨਾਲ ਗੱਲ ਕੀਤੀ ਸੀ, ਤਾਂ ਉਸ ਵੇਲੇ ਇਹ ਲਗਭਗ ਸਪਸ਼ਟ ਹੋ ਗਿਆ ਸੀਗਾ ਕਿ ਸਿਰਫ ਅੱਜ ਦਾ ਦਿਨ ਹੈ, ਕੱਲ ਉਹਨਾਂ ਨੂੰ ਛੁੱਟੀ ਮਿਲ ਜੇਗੀ, ਕਿਉਂਕਿ ਉਸ ਵੇਲੇ ਉਹ ਬਿਲਕੁਲ ਪਰਫੈਕਟ ਠੀਕ ਨਜ਼ਰ ਆ ਰਹੇ ਸੀ, ਆਮ ਤੌਰ ਤੇ ਜਿਵੇਂ ਉਹ ਰੂਟੀਨ ਦੇ ਵਿੱਚ ਪਹਿਲਾਂ ਹੁੰਦੇ ਆ। ਹਾਂ, ਇਹ ਜ਼ਰੂਰ ਹੈ ਕਿ ਡਾਕਟਰਾਂ ਨੇ ਥੋੜਾ ਜਿਹਾ ਇਹਤਿਆਤ ਰੱਖਣ ਦੇ ਲਈ ਕਿਹਾ ਹੈ, ਹਜੇ ਉਹ ਇੱਕਦਮ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਸ਼ਾਇਦ ਨਹੀਂ ਜਾ ਸਕਣਗੇ, ਥੋੜਾ ਰੈਸਟ ਉਹਨਾਂ ਨੂੰ ਘਰੇ ਕਰਨੀ ਹੋਏਗੀ ਕੁਝ ਦਿਨ ਦੀ ਚਾਹੇ, ਪਰ ਉਸ ਤੋਂ ਬਾਅਦ ਫਿਰ ਉਹ ਆਪਣੇ ਜਿਹੜਾ ਅੱਗੇ ਦੌਰੇ ਜਿਹੜੇ ਆ ਉਹਨਾਂ ਨੂੰ ਜਾਰੀ ਰੱਖ ਸਕਦੇ ਆ। ਪਰ ਮੀਟਿੰਗਾਂ ਕਰਨ ਤੇ ਮੈਨੂੰ ਲੱਗਦਾ ਕੋਈ ਪਾਬੰਦੀ ਨਹੀਂ ਹੋਏਗੀ, ਕਿਉਂਕਿ ਹਸਪਤਾਲ ਦੇ ਵਿੱਚ ਵੀ ਉਹ ਮੀਟਿੰਗਾਂ ਕਰਦੇ ਰਹੇ ਆ, ਹਾਲਾਂਕਿ ਉੱਥੇ ਵੀਡੀਓ ਕਾਨਫਰੈਂਸਿੰਗ ਤੇ ਇਹ ਇਹ ਮੀਟਿੰਗਸ ਹੋਈਆਂ ਨੇ, ਪਰ ਬਹੁਤ ਸਾਰੇ ਆਗੂ ਉਹਨਾਂ ਨੂੰ ਮਿਲਣ ਜਾਂਦੇ ਰਹੇ ਆ, ਉਹਨਾਂ ਦਾ ਪਤਾ ਲੈਣ ਜਾਂਦੇ ਰਹੇ ਆ, ਤਾਂ ਐਸਾ ਨਹੀਂ ਹੈ ਕਿ ਉਹਨਾਂ ਨੂੰ ਕੋਈ ਮਿਲ ਨਹੀਂ ਸਕਦਾ ਜਾਂ ਕੋਈ ਉਹ ਕਿਸੇ ਦੇ ਕੋਲ ਨਹੀਂ ਬੈਠ ਸਕਦੇ, ਐਸੀ ਕੋਈ ਦਿੱਕਤ ਨਹੀਂ ਹੈ। ਸੋ ਉਮੀਦ ਹੈ ਕਿ ਜਲਦੀ ਹੋ ਸਕਦਾ ਅੱਜ ਹੀ ਨਹੀਂ ਤੇ ਕੱਲ ਤੋਂ ਘੱਟੋ ਘੱਟ ਉਹ ਪ੍ਰਸ਼ਾਸਨਿਕ ਅਧਿਕਾਰੀਆਂ ਦੇ ਨਾਲ ਮੀਟਿੰਗਾਂ ਜ਼ਰੂਰ ਕਰਕੇ ਇਸ ਚੀਜ਼ ਦਾ ਜਾਇਜ਼ਾ ਲੈਣਗੇ ਕਿ ਇਸ ਵੇਲੇ ਜਿਹੜੇ ਰਾਹਤ ਕਾਰਜ ਨੇ ਉਹ ਕਿਸ ਤਰੀਕੇ ਦੇ ਚੱਲ ਰਹੇ ਨੇ, ਕੀ ਫੈਸਿਲਿਟੀਆਂ ਜਿਹੜੀਆਂ ਨੇ ਕਿਸਾਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਕਿਵੇਂ ਅੱਗੇ ਇਹਨਾਂ ਕੰਮਾਂ ਨੂੰ ਵਧਾਉਣਾ ਹੈ, ਜਿਹੜਾ ਪੈਸਾ ਹੈ ਉਹ ਕਿੱਥੇ ਕਿੱਥੇ ਲਾਇਆ ਜਾਣਾ ਹੈ। ਹਾਲਾਂਕਿ ਉਹ ਹਸਪਤਾਲ ਦੇ ਵਿੱਚੋਂ ਇਹ ਸਾਰੀ ਜਾਣਕਾਰੀ ਲੈ ਰਹੇ ਸੀ, ਰੱਖ ਰਹੇ ਸੀ, ਪਰ ਹਸਪਤਾਲ ਤੇ ਹਸਪਤਾਲ ਹੀ ਹੁੰਦਾ, ਉੱਥੇ ਲਿਮਟਿਡ ਸੋਰਸਸ ਹੁੰਦੇ ਆ, ਹਰ ਚੀਜ਼ ਦੀ ਐਕਸੈਸ ਨਹੀਂ ਹੁੰਦੀ, ਉੱਥੇ ਬਹੁਤ ਸਾਰੀਆਂ ਬੰਦਿਸ਼ਾਂ ਹੁੰਦੀਆਂ, ਉੱਥੇ ਸਾਰੇ ਅਫਸਰ ਇਕੱਠੇ ਨਹੀਂ ਆ ਸਕਦੇ, ਤੁਸੀਂ ਚੀਫ ਸੈਕਟਰੀ ਜਾਂ ਡੀਜੀਪੀ ਜਾਂ ਇੱਕ ਇੱਕ ਦੋ ਦੋ ਕਰਕੇ ਅਫਸਰਾਂ ਨੂੰ ਮਿਲ ਸਕਦੇ ਹੋ, ਪਰ ਇੱਥੇ ਤੁਸੀਂ ਇਕੱਠੀ ਮੀਟਿੰਗ ਕਰ ਸਕਦੇ ਹੋ ਸੀਐਮ ਹਾਊਸ ਦੇ ਵਿੱਚ।
ਉਹ ਆਪਣੀ ਰਿਹਾਇਸ਼ ਤੇ ਲਗਾਤਾਰ ਪਹਿਲਾਂ ਵੀ ਮੀਟਿੰਗਾਂ ਕਰਦੇ ਰਹੇ ਆ। ਕੈਬਨਿਟ ਮੀਟਿੰਗ ਵੀ ਉਸ ਦਿਨ ਉਹਨਾਂ ਦੀ ਰਿਹਾਇਸ਼ ਤੇ ਹੀ ਹੋਈ ਸੀ ਔਰ ਉਹ ਵੀਡੀਓ ਕਾਨਫਰੰਸ ਤੋਂ ਜੁੜੇ ਸੀ। ਸੋ ਇਸ ਕਰਕੇ ਅੱਜ ਜਦੋਂ ਹਸਪੀਟਲ 'ਚੋਂ ਉਹ ਨਿਕਲੇ ਨੇ ਤਾਂ ਉਹ ਚੱਲ ਕੇ ਆਏ ਨੇ, ਗੱਡੀ 'ਚ ਬੈਠੇ ਆ। ਉਸ ਤੋਂ ਬਾਅਦ ਉਹ ਹੱਥ ਹਿਲਾਉਂਦੇ ਜਿਸ ਤਰੀਕੇ ਨਾਲ ਗਏ ਨੇ, ਪੱਤਰਕਾਰਾਂ ਨੂੰ ਸਪੈਸ਼ਲੀ ਉਹਨਾਂ ਨੇ ਵੇਵ ਕੀਤਾ, ਹੱਥ ਜੋੜ ਕੇ ਉਹਨਾਂ ਦਾ ਧੰਨਵਾਦ ਕੀਤਾ ਜਿਹੜੇ ਸਾਰੇ ਮੀਡੀਆ ਕਰਮੀ ਖੜੇ ਸੀ। ਤਾਂ ਇੱਕ ਤਰੀਕੇ ਦਾ ਇਹ ਮੈਸੇਜ ਹੁੰਦਾ ਪ੍ਰੀਤੀ ਕਿ ਠੀਕ ਨੇ ਹੁਣ ਔਰ ਉਹ ਜਾ ਕੇ ਆਪਣੇ ਕੰਮਕਾਜ ਦੇ ਵਿੱਚ ਜੁਟ ਜਾਣਗੇ, ਕਿਉਂਕਿ ਇਹੋ ਜਿਹੇ ਮੌਕੇ ਤੇ ਸੀਐਮ ਕਦੇ ਉਤਰ ਕੇ ਗੱਲਬਾਤ ਤਾਂ ਨਹੀਂ ਕਰਦੇ। ਜੇ ਕੋਈ ਪਬਲਿਕ ਫੰਕਸ਼ਨ ਹੋਵੇ ਤਾਂ ਚਲੋ ਮੀਡੀਆ ਦੇ ਕੋਲ ਆ ਜਾਂਦੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਪਰ ਜਿਵੇਂ ਹੁਣ ਹਸਪੀਟਲ ਚੋਂ ਬਾਹਰ ਜਾਣਾ ਸੀ ਤਾਂ ਉਹ ਇੰਨਾ ਕੀ ਕਰ ਸਕਦੇ ਸੀ ਕਿ ਉਹਨਾਂ ਨੇ ਮੀਡੀਆ ਵਾਲਿਆਂ ਨੂੰ ਹੱਥ ਹਿਲਾ ਕੇ ਵੇਵ ਕੀਤਾ, ਦੋਨੇ ਹੱਥ ਜੋੜ ਕੇ ਇੱਕ ਮੈਸੇਜ ਦਿੱਤਾ ਕਿ ਬਿਲਕੁਲ ਠੀਕ ਨੇ, ਤੰਦਰੁਸਤ ਨੇ ਔਰ ਅਗਲੇ ਦਿਨਾਂ 'ਚੋਂ ਦੁਬਾਰਾ ਹੁਣ ਆਪਣੇ ਕੰਮ 'ਚ ਜੁਟ ਜਾਣ।
ਤਾਂ ਬਿਲਕੁਲ ਵਿਜੇ, ਤਾਂ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਕੁਝ ਦਿਨਾਂ ਬਾਅਦ ਸੀਐਮ ਮਾਨ ਜੋ ਕਿ ਹੈ ਆਪਣੇ ਕੰਮ ਦੇ ਵਿੱਚ ਜੁਟ ਜਾਣਗੇ। ਜਿਸ ਤਰ੍ਹਾਂ ਕਿ ਕੱਲ ਦੀ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਉਹਨਾਂ ਦੇ ਵੱਲੋਂ ਪ੍ਰਿਤਪਾਲ ਦੇ ਨਾਲ ਗੱਲ ਕੀਤੀ ਗਈ, ਮਲਕੀਰਤ ਔਲਖ ਦੇ ਨਾਲ ਗੱਲ ਕੀਤੀ ਗਈ, ਉਹਨਾਂ ਦੇ ਵੱਲੋਂ ਨਾਲ ਕਿਹਾ ਵੀ ਗਿਆ ਸੀ, ਮਨਕੀਰਤ ਔਲਖ ਨੇ ਜਦੋਂ ਕਿਹਾ ਸੀ ਕਿ ਕਿਸਾਨਾਂ ਦੀ ਕਰਜ਼ਾ ਮਾਫੀ ਦੇ ਬਾਰੇ ਵਿਚਾਰ ਕਰਾਂਗੇ, ਤਾਂ ਇਹਨਾਂ ਤਮਾਮ ਜੋ ਮੁੱਦੇ ਨੇ ਇਹਨਾਂ ਤੇ ਸੀਐਮ ਮਾਨ ਦੇ ਵੱਲੋਂ ਹੁਣ ਕੋਈ ਫੈਸਲਾ ਲਿਆ ਜਾ ਸਕਦਾ ਹੈ।
ਬਿਲਕੁਲ ਪ੍ਰੀਤੀ, ਦੇਖੋ ਹੁਣ ਅੱਗੇ ਜਿਹੜੀਆਂ ਨੇ ਉਹ ਚੁਣੌਤੀਆਂ ਹੋਰ ਜ਼ਿਆਦਾ ਵੱਡੀਆਂ ਨੇ। ਅਸੀਂ ਲਗਾਤਾਰ ਪਹਿਲੇ ਦਿਨ ਤੋਂ ਜਦੋਂ ਹੜ੍ਹਾਂ ਦੀ ਕਵਰੇਜ ਕਰ ਰਹੇ ਹਾਂ, ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹੀ ਹੈ ਕਿ ਹਲੇ ਤੇ ਪਾਣੀ ਖੜਾ ਹੈ, ਹਲੇ ਤੇ ਸਿਰਫ ਜਿਹੜੀ ਰਾਹਤ ਕਾਰਜ ਸੀ ਜਾਂ ਜਿਹੜੀ ਮਦਦ ਸੀ ਉਹ ਜਾਂ ਤਾਂ ਕਿਸੇ ਨੂੰ ਸੁਰੱਖਿਅਤ ਥਾਂ ਤੇ ਲਿਜਾਣ ਦੀ ਸੀ, ਰੈਸਕਿਊ ਕਰਨ ਦੀ ਸੀ, ਜਾਂ ਫਿਰ ਉਹਦਾ ਲੰਗਰ ਪਾਣੀ ਦੀ ਸੇਵਾ ਸੀ, ਉਹਨਾਂ ਦਾ ਰੋਟੀ ਦਾ ਇੰਤਜ਼ਾਮ ਕਰਨਾ ਸੀ।
ਜੀ
ਪਰ ਅਸਲ ਜਿਹੜੀਆਂ ਸਮੱਸਿਆਵਾਂ ਨੇ, ਅਸਲ ਚੁਣੌਤੀਆਂ ਜਿਹੜੀਆਂ ਨੇ, ਉਹ ਹੁਣ ਸ਼ੁਰੂ ਹੋਈਆਂ ਨੇ। ਹੁਣ ਜਿਵੇਂ ਜਿਵੇਂ ਪਾਣੀ ਉਤਰ ਰਿਹਾ, ਆਪਣੇ ਕੋਲੇ ਰੋਜ਼ ਵੀਡੀਓਜ਼ ਆ ਰਹੇ ਨੇ, ਤਸਵੀਰਾਂ ਆ ਰਹੀਆਂ ਨੇ, ਕਿਤੇ ਦਸ ਫੁੱਟ ਰੇਤ ਹੋ ਗਈ, ਕਿਤੇ ਸੱਤ ਫੁੱਟ ਰੇਤ ਹੈ, ਛੇ ਫੁੱਟ ਰੇਤ ਹੈ। ਤਾਂ ਇਹ ਬਹੁਤ ਵੱਡਾ ਚੈਲੰਜ ਹੈ ਹੁਣ ਕਿਸਾਨਾਂ ਨੂੰ ਕਿਵੇਂ ਰਾਹਤ ਦੇਣੀ ਹੈ। ਪਿੰਡਾਂ ਦੇ ਵਿੱਚੋਂ, ਗਲੀਆਂ ਦੇ ਵਿੱਚੋਂ ਉੱਥੇ ਬੜਾ ਨਰਕ ਪਿਆ, ਗਾਰਾ ਪਿਆ, ਰੇਤਾ ਪਿਆ, ਲੋਕਾਂ ਦੇ ਘਰਾਂ 'ਚ ਜਿਹੜਾ ਪਾਣੀ ਉਤਰਿਆ ਉਹਨਾਂ ਦੇ ਘਰ ਖਰਾਬ ਹੋ ਗਿਆ। ਪਰ ਚਲੋ ਆਪਦੇ ਆਪਦੇ ਘਰ ਤੇ ਲੋਕ ਆਪ ਆਪਦੇ ਦੋਸਤਾਂ ਮਿੱਤਰਾਂ ਨਾਲ, ਰਿਸ਼ਤੇਦਾਰਾਂ ਨਾਲ ਰਲ ਕੇ ਠੀਕ ਕਰ ਲੈਂਦੇ ਆ, ਪਰ ਜਿਹੜਾ ਫਸਲਾਂ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਰੇਤਾ ਭਰ ਗਿਆ, ਉਹ ਵੀ ਸਰਕਾਰ ਦੇ ਸਾਹਮਣੇ ਬੜੀ ਵੱਡੀ ਚੁਣੌਤੀ ਹੈ ਕਿ ਕਿਵੇਂ ਉਸ ਨੂੰ ਹਟਾਇਆ ਜਾਣਾ ਔਰ ਕਿਵੇਂ ਉਹ ਜ਼ਮੀਨਾਂ ਦੁਬਾਰਾ ਖੇਤੀਯੋਗ, ਵਾਹੀਯੋਗ ਬਣਾਈਆਂ ਜਾਣੀਆਂ। ਔਰ ਦੂਸਰੀ ਗੱਲ ਜਿਹੜੀ ਤੁਸੀਂ ਕਰ ਰਹੇ ਹੋ, ਮਨਕੀਰਤ ਔਲਖ ਦੇ ਨਾਲ ਕੱਲ੍ਹ ਉਹਨਾਂ ਦਾ ਜਿਹੜੀ ਜਿਹੜੀ ਵੀਡੀਓ ਕਾਲ ਹੋਈ ਹੈ, ਉਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮਨਕੀਰਤ ਨੇ ਕਿਹਾ ਕਿ ਤੁਸੀਂ ਛੋਟੇ ਕਿਸਾਨਾਂ ਦਾ ਜਿਹੜਾ ਕਰਜ਼ਾ ਮਾਫ ਕਰੋ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਵਿਚਾਰ ਕਰ ਰਹੇ ਹਾਂ, ਅਸੀਂ ਸੋਚ ਰਹੇ ਹਾਂ।
ਜੀ।
ਜ਼ਾਹਿਰ ਜੀ ਗੱਲ ਹੈ, ਤੁਸੀਂ ਕਿਉਂਕਿ ਸੀਐਮ ਹੁਣ ਹਸਪੀਟਲ ਦੇ ਵਿੱਚ ਸੀਗੇ ਤਿੰਨ ਚਾਰ ਦਿਨ, ਤਾਂ ਹਸਪੀਟਲ ਦੇ ਵਿੱਚ ਇੱਕ ਇਹ ਵੀ ਹੁੰਦਾ ਹੈ, ਆਮ ਤੌਰ ਤੇ ਜ਼ਿਆਦਾ ਕਈ ਵਾਰੀ ਇਹ ਵੀ ਰੱਖਿਆ ਜਾਂਦਾ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਬੋਦਰੇਸ਼ਨ ਨਾ ਹੋਵੇ ਸਰਕਾਰੀ ਕੰਮਾਂ ਦੀ, ਸਰਕਾਰੀ ਅਫਸਰਾਂ ਦੀ, ਜਾਂ ਹਰ ਕੋਈ ਬੰਦਾ ਸੀਐਮ ਪੂਰਾ ਦਿਨ ਮੀਟਿੰਗਾਂ 'ਚ ਬਿਜ਼ੀ ਰਹਿੰਦੇ ਨੇ, ਤਾਂ ਉੱਥੇ ਤੁਹਾਨੂੰ ਸੋਚਣ ਦਾ ਸਮਾਂ ਵੀ ਮਿਲਦਾ ਹੈ। ਔਰ ਜਿੰਨੇ ਦਿਨ ਸੀਐਮ ਨੇ ਉੱਥੇ ਬਿਤਾਏ ਨੇ, ਜ਼ਾਹਿਰ ਜਿਹੀ ਗੱਲ ਹੈ ਉਹਨਾਂ ਨੇ ਇਹਨਾਂ ਚੀਜ਼ਾਂ ਤੇ ਡੂੰਘਾਈ ਨਾਲ ਸੋਚਿਆ ਹੋਏਗਾ, ਪੰਜਾਬ ਦੇ ਫਾਈਨੈਂਸਿਸ ਬਾਰੇ ਸੋਚਿਆ ਹੋਏਗਾ ਕਿ ਤੁਹਾਡੀ ਸਮਰੱਥਾ ਕਿੰਨੀ ਹੈ ਔਰ ਤੁਸੀਂ ਕਿੰਨੇ ਪੈਸੇ ਦੇ ਸਕਦੇ ਹੋ, ਕੀ ਸਰਕਾਰ ਚਾਹੇ ਛੋਟੇ ਕਿਸਾਨਾਂ ਦਾ ਹੀ ਸਹੀ ਕਰਜ਼ਾ ਮਾਫ ਕਰਨ ਦੇ ਸਮਰੱਥ ਹੈ ਜਾਂ ਨਹੀਂ ਹੈ। ਇਹ ਬਹੁਤ ਸਾਰੀਆਂ ਚੀਜ਼ਾਂ ਤੇ ਉਹਨਾਂ ਨੇ ਜ਼ਾਹਿਰ ਜਿਹੀ ਗੱਲ ਹੈ ਸੋਚਿਆ ਹੋਣਾ। ਔਰ ਅਗਲੇ ਦਿਨਾਂ ਦੇ ਵਿੱਚ ਹੁਣ ਇਸ ਤੇ ਡਿਸਕਸ਼ਨਸ ਵੀ ਹੋਣਗੀਆਂ, ਜਿਹੜੀਆਂ ਸੀਨੀਅਰ ਅਫਸਰਾਂ ਦੇ ਨਾਲ, ਕੈਬਨਿਟ ਕੁਲੀਗਸ ਦੇ ਨਾਲ ਮੀਟਿੰਗਾਂ ਹੋਣਗੀਆਂ, ਉਸ 'ਚ ਉਸ ਦੇ ਵਿੱਚ ਵੀ ਇਸ ਗੱਲ ਨੂੰ ਵਿਚਾਰਿਆ ਜਾਏਗਾ ਕਿ ਜੇ ਸਰਕਾਰ ਅੱਗੇ ਐਸਾ ਕਦਮ ਵਧਾਉਂਦੀ ਹੈ ਤਾਂ ਫਿਰ ਉਹ ਫਾਈਨੈਂਸ਼ੀਅਲੀ ਕਿਵੇਂ ਪੂਰਾ ਕੀਤਾ ਜਾਏਗਾ, ਉਸ ਦੇ ਵਿੱਚ ਕੀ ਕੇਂਦਰ ਦਾ ਵੀ ਕੋਈ ਯੋਗਦਾਨ ਹੋ ਸਕਦਾ ਹੈ ਜਾਂ ਕੇਂਦਰੀ ਪੈਸਾ, ਜਿਵੇਂ ਲਗਾਤਾਰ ਕਿਹਾ ਜਾ ਰਿਹਾ ਕਿ ਸਾਢੇ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ, ਕੀ ਸਰਕਾਰ ਉਸ ਪੈਸੇ ਨੂੰ ਅਗਰ ਕੋਈ ਇਹੋ ਜਿਹੀ ਰਾਹਤ ਦੇਣੀ ਹੈ, ਕੋਈ ਕਰਜ਼ਾ ਮਾਫ ਕਰਨਾ ਹੈ ਆਪਣੇ ਪੱਧਰ ਤੇ ਤਾਂ ਦੇ ਸਕਦੀ ਹੈ ਕਿ ਨਹੀਂ? ਹਾਲਾਂਕਿ ਉਸ ਦੇ ਵਿੱਚ ਸ਼ਰਤਾਂ ਬਹੁਤ ਜ਼ਿਆਦਾ ਨੇ, ਉਸ ਦੀ ਕਲੈਰਿਟੀ ਨਹੀਂ ਹੈ ਕਿ ਉਸ ਪੈਸੇ ਨੂੰ ਤੁਸੀਂ ਕਿੱਥੇ ਕਿੱਥੇ ਕਿੰਨਾ ਕੁ ਯੂਜ਼ ਕਰ ਸਕਦੇ ਹੋ, ਪਰ ਹਾਂ ਚੈਲੰਜਸ ਹੈਗੇ ਨੇ। ਔਰ ਜ਼ਾਹਿਰ ਜਿਹੀ ਗੱਲ ਹੈ ਹਾਮੀ ਉਹਨਾਂ ਨੇ ਜ਼ਰੂਰ ਭਰੀ ਹੈ ਕੱਲ੍ਹ ਕਿ ਅਸੀਂ ਇਸ ਤੇ ਵਿਚਾਰ ਕਰਾਂਗੇ, ਪਰ ਦੇਖਣਾ ਇਹ ਹੋਏਗਾ ਕਿ ਸਰਕਾਰ ਇਹ ਫੈਸਲਾ ਲੈਣ ਦੇ ਸਮਰੱਥ ਹੈਗੀ ਹੈ ਜਾਂ ਨਹੀਂ।
ਜੀ ਜੀ ਸ਼ੁਕਰੀਆ ਵਿਜੇ ਤਮਾਮ ਜਾਣਕਾਰੀ ਦੇ ਲਈ। ਤਾਂ ਦੱਸ ਦਈਏ ਕਿ ਸੀਐਮ ਭਗਵੰਤ ਮਾਨ ਨੂੰ ਛੁੱਟੀ ਮਿਲ ਗਈ ਹੈ। FORTIS ਹਸਪਤਾਲ ਦੇ ਵਿੱਚੋਂ ਉਹਨਾਂ ਨੂੰ ਅੱਜ ਡਿਸਚਾਰਜ ਕੀਤਾ ਗਿਆ। ਤਾਂ ਪੰਜ ਸਤੰਬਰ ਤੋਂ ਲਗਾਤਾਰ ਹਸਪਤਾਲ ਦੇ ਵਿੱਚ ਉਹ ਦਾਖਲ ਸੀ। PULSE ਰੇਟ ਘਟਣ ਦੇ ਕਾਰਨ ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ। FORTIS ਹਸਪਤਾਲ ਤੋਂ ਬਾਹਰ ਅੱਜ ਉਹਨਾਂ ਦਾ ਕਾਫਲਾ ਨਿਕਲਦਾ ਹੋਇਆ ਦਿਖਾਈ ਦਿੱਤਾ, ਜਿਸ ਦੇ ਵਿੱਚ ਸੀਐਮ ਮਾਨ ਤੰਦਰੁਸਤ ਦਿਖਾਈ ਦਿੱਤੇ ਨੇ। ਤਾਂ ਉਹਨਾਂ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ। ਤਾਂ ਸੀਐਮ ਮਾਨ ਲਗਾਤਾਰ ਜੋ ਕਿ ਹਸਪਤਾਲ ਤੋਂ ਵੀ ਐਕਟਿਵ ਨਜ਼ਰ ਆਏ ਨੇ। ਉਹਨਾਂ ਦੇ ਵੱਲੋਂ ਜੋ ਮੀਟਿੰਗਾਂ ਲਗਾਤਾਰ ਕੀਤੀਆਂ ਗਈਆਂ ਨੇ, ਕੈਬਨਿਟ ਮੀਟਿੰਗ ਕੀਤੀ ਗਈ, ਜਿਨ੍ਹਾਂ ਦੇ ਵੱਲੋਂ ਹੜ੍ਹਾਂ ਦੇ ਵਿੱਚ ਲੋਕਾਂ ਦੇ ਮਦਦ ਕੀਤੀ ਗਈ, ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਗਈ। ਤਾਂ ਸੀਐਮ ਮਾਨ ਅੱਜ ਡਿਸਚਾਰਜ ਹੋਏ ਨੇ। ਉਹਨਾਂ ਦੇ ਵੱਲੋਂ ਅੱਜ ਉਹਨਾਂ ਨੂੰ ਅੱਜ ਛੁੱਟੀ ਮਿਲੀ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਸੀਐਮ ਮਾਨ ਦੇ ਵੱਲੋਂ ਹੜ੍ਹ ਪੀੜਤਾਂ ਦੇ ਲਈ ਅੱਗੇ ਕੀ ਫੈਸਲੇ ਲਏ ਜਾਣਗੇ। ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਐਸਜੀਪੀਸੀ ਨੇ ਪਹੁੰਚਾਈ ਮਦਦ। ਧਾਮੀ ਬੋਲੇ, ਬੱਚਿਆਂ ਨੂੰ ਦਵਾਂਗੇ ਮੁਫਤ ਕਿਤਾਬਾਂ, ਕਿਸਾਨਾਂ ਨੂੰ ਅੱਠ ਲੱਖ ਲੀਟਰ ਡੀਜ਼ਲ ਦੀ ਵੀ ਦਵਾਂਗੇ ਮਦਦ। ਸੁਨੀਲ ਜਾਖੜ ਦੇ ਬਿਆਨ ਤੇ ਮੰਤਰੀ ਹਰਦੀਪ ਮੁੰਡੀਆਂ ਦਾ ਪਲਟਵਾਰ, ਕਿਹਾ ਜੇ ਮੰਤਰੀਆਂ ਤੋਂ ਇੰਨੀ ਨਫ਼ਰਤ ਕਰਦੇ ਨੇ ਤਾਂ ਲੋਕਾਂ ਨੂੰ ਕੀ ਪਿਆਰ ਕਰਦੇ ਹੋਣਗੇ। ਕੱਲ੍ਹ ਜਾਖੜ ਨੇ ਕਿਹਾ ਸੀ, ਮੈਨੂੰ ਵੀ ਨਹੀਂ ਪਤਾ ਕਾਹਦੇ ਮੰਤਰੀ ਨੇ ਮੁੰਡੀਆਂ ਸਾਹਿਬ। ਮਜੀਠੀਆ ਦੀ ਅਗਾਊ ਜ਼ਮਾਨਤ ਪਟੀਸ਼ਨ ਤੇ ਪੰਜਾਬ ਸਰਕਾਰ ਨੂੰ ਨੋਟਿਸ। ਅੰਮ੍ਰਿਤਸਰ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਦਰਜ ਐਫ ਆਈ ਆਰ ਦੇ ਖਿਲਾਫ ਪਾਈ ਸੀ ਪਟੀਸ਼ਨ। ਮਜੀਠੀਆ ਤੇ ਸਰਕਾਰੀ ਕੰਮਾਂ ਦੇ ਵਿੱਚ ਰੁਕਾਵਟ ਪਾਉਣ ਦੇ ਨੇ ਇਲਜ਼ਾਮ। ਜੇ ਐਂਡ ਕੇ ਦੇ ਵਿੱਚ ਆਪ ਵਿਧਾਇਕ ਦੀ ਗ੍ਰਿਫਤਾਰੀ ਤੇ ਬਵਾਲ, ਵਿਰੋਧ ਜਤਾਉਣ ਪਹੁੰਚੇ ਸੰਜੇ ਸਿੰਘ ਨੂੰ ਸਰਕਾਰੀ ਗੈਸਟ ਹਾਊਸ ਤੋਂ ਬਾਹਰ ਆਉਣ ਦੀ ਨਹੀਂ ਦਿੱਤੀ ਇਜਾਜ਼ਤ। ਗੇਟ ਦੇ ਬਾਹਰ ਹੀ ਫਾਰੂਕ ਅਬਦੁੱਲਾ ਨੇ ਸੰਜੇ ਸਿੰਘ ਦੇ ਨਾਲ ਕੀਤੀ ਮੁਲਾਕਾਤ।
ਹਰਮੀਤ ਸਿੰਘ ਪਠਾਨ ਮਾਜਰਾ ਦੇ ਖਿਲਾਫ ਐਕਸ਼ਨ ਜਾਰੀ, ਖਾਲੀ ਕਾਰਵਾਈ ਕਰਵਾਈ ਜਾ ਰਹੀ ਹੈ ਸਰਕਾਰੀ ਅਲਾਟ ਕੀਤੀ ਸਰਕਾਰੀ ਰਿਹਾਇਸ਼। ਪੀਡਬਲਯੂਡੀ ਦੇ ਸਰ ਅਧਿਕਾਰੀਆਂ ਨੇ ਕਾਨੂੰਨੀ ਪ੍ਰਕਿਰਿਆ ਕੀਤੀ ਸ਼ੁਰੂ। ਭਾਖੜਾ ਡੈਮ ਤੋਂ ਛੱਡਿਆ ਜਾ ਰਿਹਾ ਪੰਜ ਹਜ਼ਾਰ ਕਿਊਸਿਕ ਵਾਧੂ ਪਾਣੀ। ਅਗਲੇ ਤਿੰਨ ਦਿਨ ਭਾਰੀ ਮੀਂਹ ਦੀ ਹੈ ਚੇਤਾਵਨੀ। ਫਿਲਹਾਲ ਭਾਖੜਾ ਡੈਮ ਦੇ ਵਿੱਚ ਸੋਲਾਂ ਸੌ ਸਤੱਤਰ ਫੁੱਟ ਹੈ ਪਾਣੀ ਦਾ ਪੱਧਰ। ਪਿਛਲੇ ਪੰਦਰਾਂ ਦਿਨਾਂ ਤੋਂ ਘੱਗਰ ਦਾ ਪਾਣੀ ਪੱਧਰ ਉਫਾਨ ਤੇ, ਲਗਾਤਾਰ ਇੱਕ ਹਫ਼ਤੇ ਤੋਂ ਖਤਰੇ ਦੇ ਨਿਸ਼ਾਨ ਤੋਂ ਦੋ ਦਸ਼ਮਲਵ ਪੰਜ ਫੁੱਟ ਉੱਪਰ। ਹਰਿਆਣਾ ਦੇ ਕਿਸਾਨਾਂ ਨੇ ਲਾਏ ਘੱਗਰ ਦੇ ਕੰਢੇ ਕੈਂਪ। ਲਗਾਤਾਰ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਦੌਰੇ ਤੇ ਡੇਰਾ ਬਿਆਸ ਮੁਖੀ ਅਜਨਾਲਾ ਦੇ ਵਿੱਚ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਬੀਤੇ ਦਿਨ ਜਲੰਧਰ ਤੇ ਲੁਧਿਆਣਾ ਗਏ ਸਨ ਬਾਬਾ ਗੁਰਿੰਦਰ ਢਿੱਲੋਂ। ਲਗਾਤਾਰ ਪੰਜਾਬ ਦੇ ਲਈ ਸਹਾਇਤਾ ਭੇਜ ਰਿਹਾ ਹਰਿਆਣਾ। ਰਾਹਤ ਸਮੱਗਰੀ ਦੇ ਛੇ ਸੌ ਟਰੱਕਾਂ ਨੂੰ ਸੀਐਮ ਸੈਣੀ ਨੇ ਦਿਖਾਈ ਹਰੀ ਝੰਡੀ, ਕਿਹਾ ਹਰ ਪੰਜਾਬੀ ਦੇ ਨਾਲ ਭਰਾ ਵਾਂਗ ਖੜੇ ਆ ਹਰਿਆਣਾ ਦੇ ਲੋਕ। ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਦੀ ਮੌਤ ਦਾ ਮਾਮਲਾ ਗਰਮਾਇਆ। ਦੁਖੀ ਪਰਿਵਾਰ ਤੇ ਸਥਾਨਕ ਲੋਕਾਂ ਦੇ ਵੱਲੋਂ ਪ੍ਰਦਰਸ਼ਨ। ਕੱਲ ਸ਼ਮਸ਼ਾਨ ਘਾਟ ਚੋਂ ਮਿਲੀ ਸੀ ਲਾਪਤਾ ਬੱਚੇ ਦੀ ਲਾਸ਼। ਅੰਮ੍ਰਿਤਸਰ ਦੇ ਵਿੱਚ ਅੰਤਰਰਾਜੀ ਹਥਿਆਰ ਤਸਕਰੀ ਦੇ ਮੋਡਿਊਲ ਦਾ ਪਰਦਾਫਾਸ਼, ਛੇ ਅਤੀ ਆਧੁਨਿਕ ਹਥਿਆਰਾਂ ਸਮੇਤ ਛੇ ਮੁਲਜ਼ਮ ਗ੍ਰਿਫਤਾਰ। ਪੁਲਿਸ ਨੇ ਪੰਜ ਲੱਖ ਤੋਂ ਵੱਧ ਰਾਸ਼ੀ ਕੀਤੀ ਬਰਾਮਦ। ਜਲੰਧਰ ਦੇ ਵਿੱਚ ਡਿਊਟੀ ਕਰ ਰਹੀ ਮਹਿਲਾ ਪੁਲਿਸ ਮੁਲਾਜ਼ਮ ਹਾਦਸੇ ਦਾ ਸ਼ਿਕਾਰ। ਸਕੂਟੀ ਸਵਾਰ ਨੂੰ ਰੋਕਦੇ ਸਮੇਂ ਸੜਕ ਦੇ ਵਿਚਕਾਰ ਆਈ ਮਹਿਲਾ ਕਰਮਚਾਰੀ, ਪਿੱਛੋਂ ਆ ਰਹੀ ਕਾਰ ਨੇ ਮਾਰੀ ਟੱਕਰ। ਫਾਜ਼ਿਲਕਾ ਕਾਊਂਟਰ ਇੰਟੈਲੀਜੈਂਸ ਤੇ ਬੀਐਸਐਫ ਦਾ ਵੱਡਾ ਐਕਸ਼ਨ, ਹਥਿਆਰਾਂ ਦੇ ਜ਼ਖੀਰੇ ਸਣੇ ਦੋ ਤਸਕਰ ਗ੍ਰਿਫਤਾਰ, ਟੋਬੇ ਵਰਗੀ ਹਾਲਤ।